ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Dil Di Reejh channel ਤੇ। ਆਓ ਸ਼ੁਰੂ ਕਰੀਏ ਕਹਾਣੀ ਮੇਰੀ ਕਹਾਣੀ ਭਾਗ ਪਹਿਲਾ, ਜੋ ਕਿ ਲੇਖਕ ਬਲਜੀਤ ਸਿੰਘ ਬਰਾੜ ਜੀ ਵੱਲੋਂ ਲਿਖੀ ਗਈ ਹੈ। ਬਹੁਤ ਹੀ ਸੋਹਣੀ ਕਹਾਣੀ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਨਿਊਯਾਰਕ ਵਰਗੇ ਵੱਡੇ ਸ਼ਹਿਰ ਦੇ ਹੋਮ ਕੇਅਰ ਸੈਂਟਰ ਵਿੱਚ ਵੀਲਚੇਅਰ 'ਤੇ ਬੈਠੀ ਹਰਦੀਪ ਕੌਰ ਸੋਚਾਂ ਵਿੱਚ ਡੁੱਬੀ ਹੋਈ ਸੀ। ਹਰਦੀਪ ਦੀ ਉਮਰ ਕੋਈ ਸਤਾਹਠ ਅਠਾਹਠ ਸਾਲ ਦੀ ਹੋਵੇਗੀ। ਇੱਕ ਐਕਸੀਡੈਂਟ ਵਿੱਚ ਉਸਦੀ ਸੱਜੀ ਲੱਤ ਕਮਜ਼ੋਰ ਹੋ ਗਈ ਸੀ। ਇੱਕ ਲੱਤ ਦੇ ਭਾਰ ਚੱਲਣਾ ਔਖਾ ਸੀ, ਇਸ ਲਈ ਵੀਲਚੇਅਰ ਦਾ ਸਹਾਰਾ ਲੈਣਾ ਪਿਆ। ਹਰਦੀਪ ਨੇ ਜੀਵਨ ਵਿੱਚ ਪਤਾ ਨਹੀਂ ਕਿੰਨੇ ਕੁ ਦੁੱਖ ਤੇ ਤਕਲੀਫਾਂ ਸਹਿਣ ਕੀਤੀਆਂ ਹੋਣਗੀਆਂ। ਉਹਨਾਂ ਦੀਆਂ ਅੱਖਾਂ ਸਦਾ ਹੀ ਹੰਝੂਆਂ ਨਾਲ ਭਰੀਆਂ ਰਹਿੰਦੀਆਂ। ਪਤਾ ਨਹੀਂ ਉਹ ਕਿੰਨਾ ਕੁ ਰੋਂਦੀ ਸੀ। ਅਕਸਰ ਹਰਦੀਪ ਦੀ ਸੋਚਾਂ ਦੀ ਲੜੀ ਪੰਜਾਬ ਆਪਣੇ ਬਚਪਨ ਵਾਲੇ ਘਰ ਵਿੱਚ ਚਲੀ ਜਾਂਦੀ। ਮਾਂ-ਬਾਪ ਦੀਆਂ ਦੋ ਲਾਡਲੀਆਂ ਧੀਆਂ ਹਰਜੀਤ ਕੌਰ ਤੇ ਹਰਦੀਪ ਕੌਰ, ਉਹਨਾਂ ਦਾ ਲਾਡਲਾ ਭਰਾ ਗੁਰਮਿੰਦਰ ਸਿੰਘ, ਪਿਆਰ ਨਾਲ ਸਾਰੇ ਉਹਨੂੰ ਗੋਰਾ ਹੀ ਕਹਿੰਦੇ ਸੀ। ਗੁਰਮਿੰਦਰ ਹੈ ਵੀ ਰੰਗ ਪੱਖੋਂ ਵੀ ਬਹੁਤ ਗੋਰਾ ਸੀ। ਗੁਰਦੇਵ ਸਿੰਘ ਅਤੇ ਸੁਰਿੰਦਰ ਕੌਰ ਦਾ ਪਰਿਵਾਰ ਘੁੱਗ ਵਸਦੇ ਪਿੰਡ ਕਲਾਲ ਵਿੱਚ ਹੱਸਦਾ ਖੇਡਦਾ ਜੀਵਨ ਬਤੀਤ ਕਰਦਾ ਸੀ। ਹਰਦੀਪ ਹੁਣੀ ਤਿੰਨੇ ਭੈਣ ਭਰਾ ਆਪਣੇ ਪਿੰਡ ਦੇ ਸਰਕਾਰੀ ਸਕੂਲ ਵਿੱਚ ਪੜ੍ਹਦੇ ਸੀ। ਹਰਜੀਤ ਦਸਵੀਂ ਕਲਾਸ ਵਿੱਚ ਪੜ੍ਹਦੀ ਤੇ ਘਰ ਦੇ ਸਾਰੇ ਕੰਮਕਾਜ ਜਾਣਦੀ ਸੀ। ਹਰਦੀਪ ਅੱਠਵੀਂ ਕਲਾਸ ਵਿੱਚ ਪੜ੍ਹਦੀ ਤੇ ਉਹਦਾ ਸੁਭਾਅ ਬਹੁਤ ਹਸਮੁਖ ਸੀ। ਸਾਰੇ ਦਿਨ ਨੱਚਦੀ ਟੱਪਦੀ ਫਿਰਦੀ ਰਹਿੰਦੀ। ਬਹੁਤ ਪਿਆਰਾ ਤੇ ਮਿੱਠਾ ਜਿਹਾ ਸੁਭਾਅ ਸੀ। ਛੋਟਾ ਭਰਾ ਗੋਰਾ ਚੌਥੀ ਵਿੱਚ ਪੜ੍ਹਦਾ ਤੇ ਉਹਦੀਆਂ ਨਿੱਕੀਆਂ ਨਿੱਕੀਆਂ ਸ਼ਰਾਰਤਾਂ ਦੇਖ ਸਾਰਾ ਪਰਿਵਾਰ ਖੁਸ਼ ਹੋਇਆ ਰਹਿੰਦਾ ਸੀ। ਹਰਜੀਤ ਨੂੰ ਪੜ੍ਹਾਈ ਦਾ ਕੋਈ ਬਹੁਤਾ ਸ਼ੌਂਕ ਨਹੀਂ ਸੀ, ਪਰ ਹਰਦੀਪ ਨੂੰ ਪੜ੍ਹਨ ਦਾ ਬਹੁਤ ਸ਼ੌਂਕ ਸੀ। ਉਹ ਪੜ੍ਹ ਕੇ ਨੌਕਰੀ ਕਰਨਾ ਚਾਹੁੰਦੀ ਸੀ। ਜਦੋਂ ਹਰਦੀਪ ਪੜ੍ਹਨ ਬੈਠਦੀ, ਉਹ ਗੋਰੇ ਨੂੰ ਨਾਲ ਪੜ੍ਹਨ ਬਿਠਾ ਲੈਂਦੀ। ਹਰਦੀਪ ਦੇ ਨਾਲ ਹੀ ਗੋਰਾ ਵੀ ਪੜ੍ਹਨ ਵਿੱਚ ਹੁਸ਼ਿਆਰ ਹੋ ਗਿਆ ਸੀ। ਹਰਦੀਪ ਆਪਣੀ ਵੱਡੀ ਭੈਣ ਤੇ ਛੋਟੇ ਵੀਰ ਦਾ ਬਹੁਤ ਮੋਹ ਕਰਦੀ ਸੀ। ਬਚਪਨ ਦੇ ਦਿਨ ਵੀ ਕਿੰਨੇ ਸੋਹਣੇ ਹੁੰਦੇ ਨੇ, ਬੇਪਰਵਾਹੀਆਂ ਵਾਲੇ, ਨਾ ਕਿਸੇ ਗੱਲ ਦਾ ਫਿਕਰ, ਨਾ ਸੰਸਾ, ਬਸ ਖਾਣਾ ਪੀਣਾ, ਹੱਸਣਾ ਖੇਡਣਾ ਤੇ ਨੱਚਣਾ ਟੱਪਣਾ। ਕਿੰਨਾ ਵਧੀਆ ਸਮਾਂ ਹੁੰਦਾ ਸੀ। ਹਰਦੀਪ ਪਤਾ ਨਹੀਂ ਕਿੰਨਾ ਕੁ ਸਮਾਂ ਯਾਦਾਂ ਚੋਂ ਬਾਹਰ ਨਾ ਆਉਂਦੀ ਜੇ ਉਹਨੂੰ ਹੋਮ ਕੇਅਰ ਸੈਂਟਰ ਦੀ ਪੰਜਾਬੀ ਮੂਲ ਦੀ ਨਰਸ ਨਿਮਰਤ ਆ ਕੇ ਨਾ ਬੁਲਾਉਂਦੀ। ਨਿਮਰਤ ਕਹਿੰਦੀ, ਕੀ ਸੋਚੀ ਜਾਂਦੇ ਆਂਟੀ ਜੀ? ਹਰਦੀਪ ਕਹਿੰਦੀ, ਕੁਝ ਨਹੀਂ ਨਿਮਰਤ, ਬਸ ਉੱਦਾਂ ਹੀ ਬੈਠੀ ਸੀ। ਨਿਮਰਤ ਕਹਿੰਦੀ, ਨਹੀਂ ਆਂਟੀ ਜੀ, ਤੁਸੀਂ ਹਮੇਸ਼ਾ ਕੁਝ ਨਾ ਕੁਝ ਸੋਚਦੇ ਰਹਿੰਦੇ ਹੋ ਤੇ ਦੁਖੀ ਮਨ ਨਾਲ ਬੈਠੇ ਹੁੰਦੇ ਹੋ।
ਹਰਦੀਪ ਕਹਿੰਦੀ, ਨਿਮਰਤ ਧੀਏ, ਇਨਸਾਨੀ ਜੀਵਨ ਬਹੁ ਰੰਗੀ ਹੁੰਦਾ, ਦੁੱਖ ਸੁੱਖ ਆਉਂਦੇ ਜਾਂਦੇ ਚੰਗੇ। ਨਿਮਰਤ ਕਹਿੰਦੀ, ਆਂਟੀ ਜੀ, ਕਈ ਵਾਰ ਸੋਚਿਆ ਕਿ ਤੁ ਮੈਂ ਤੁਹਾਡੇ ਤੋਂ ਪੁੱਛਾਂ ਕਿ ਆਪਣੇ ਲੋਕਾਂ ਦੀ ਤਾਂ ਕਦੇ ਕੋਈ ਜ਼ਿਆਦਾ ਹੋਮ ਕੇਅਰ ਵਿੱਚ ਆਉਂਦਾ ਨਹੀਂ, ਫਿਰ ਤੁਸੀਂ ਕਿਵੇਂ ਇੱਥੇ ਪਹੁੰਚ ਗਏ? ਨਿਮਰਤ ਦੇ ਮੂੰਹੋਂ ਇਹ ਗੱਲ ਸੁਣ ਕੇ ਹਰਦੀਪ ਚੁੱਪਚਾਪ ਹੋ ਗਈ। ਅੱਖਾਂ ਵਿੱਚੋਂ ਹੰਝੂਆਂ ਦੀ ਝੜੀ ਲੱਗ ਗਈ। ਅੱਖਾਂ ਅੱਖਾਂ ਦੇ ਹੰਝੂ ਕਦੋਂ ਹੌਂਕਿਆਂ ਬਦਲ ਗਏ, ਪਤਾ ਨਾ ਲੱਗਿਆ। ਨਿਮਰਤ ਹਰਦੀਪ ਤੋਂ ਮਾਫੀ ਮੰਗਣ ਲੱਗੀ, ਨਾਲ ਕਹਿਣ ਲੱਗੀ ਕਿ ਉਹ ਦੁਬਾਰਾ ਇਹੋ ਜਿਹਾ ਕੁਝ ਨਹੀਂ ਪੁੱਛੇਗੀ। ਹਰਦੀਪ ਆਪਣੇ ਆਪ ਨੂੰ ਸੰਭਾਲਦੀ ਹੋਈ ਨਿਮਰਤ ਨੂੰ ਕਹਿੰਦੀ, ਨਾ ਨਿਮਰਤ, ਤੇਰਾ ਕੋਈ ਕਸੂਰ ਨਹੀਂ। ਇਹ ਅੱਖੀਆਂ ਤਾਂ ਸਦਾ ਹੀ ਵਹਿੰਦੀਆਂ ਰਹਿੰਦੀਆਂ ਨੇ। ਇਹ ਹੰਝੂ ਰੱਬ ਨੇ ਮੇਰੀ ਕਿਸਮਤ ਵਿੱਚ ਬਹੁਤ ਛੇਤੀ ਲਿਖ ਦਿੱਤੇ ਸੀ, ਇਹ ਤਾਂ ਮੇਰੇ ਨਾਲ ਹੀ ਜਾਣਗੇ। ਨਿਮਰਤ ਕਹਿੰਦੀ, ਨਹੀਂ ਆਂਟੀ ਜੀ, ਇਹੋ ਜਿਹੀਆਂ ਗੱਲਾਂ ਨਾ ਸੋਚਿਆ ਕਰੋ। ਜਿੰਨਾ ਟਾਈਮ ਮੈਂ ਇਸ ਹੋਮ ਕੇਅਰ ਵਿੱਚ ਹਾਂ, ਓਨਾ ਟਾਈਮ ਮੈਂ ਨਹੀਂ ਤੁਹਾਨੂੰ ਉਦਾਸ ਹੋਣ ਦੇਣਾ। ਜੋ ਤੁਹਾਨੂੰ ਦੁੱਖ ਤਕਲੀਫ ਹੈ, ਤੁਸੀਂ ਮੈਨੂੰ ਕਦੇ ਵੀ ਦੱਸ ਸਕਦੇ ਹੋ। ਮੈਂ ਖੁਦ ਤੁਹਾਡੇ ਤੋਂ ਸਭ ਕੁਝ ਜਾ ਸੁਣਨਾ ਚਾਹੁੰਦੀ ਹਾਂ। ਹਰਦੀਪ ਕਹਿੰਦੀ, ਧੀਏ, ਤੈਨੂੰ ਦੇਖ ਕੇ ਤਾਂ ਮੈਨੂੰ ਆਪਣੀ ਧੀ ਯਾਦ ਆ ਜਾਂਦੀ ਆ। ਉਹ ਵੀ ਜਮਾਂ ਤੇਰੀ ਵਰਗੀ ਹਸਮੁਖ ਸੁਭਾਅ ਦੀ ਹੈ। ਤਾਂ ਹੀ ਤਾਂ ਮੈਂ ਤੇਰਾ ਇੰਤਜ਼ਾਰ ਕਰਦੀ ਰਹਿੰਦੀ ਹਾਂ, ਤੈਨੂੰ ਦੇਖ ਸਕਾਂ। ਇੱਕ ਤਾਂ ਤੂੰ ਹੀ ਇਸ ਸੈਂਟਰ ਵਿੱਚ ਇਕਲੌਤੀ ਆ ਜੋ ਦਿਲ ਤੋਂ ਬਜ਼ੁਰਗਾਂ ਨਾਲ ਗੱਲਬਾਤ ਕਰਦੀ ਏ, ਨਹੀਂ ਤਾਂ ਸਾਰੇ ਸਿਰਫ ਡਿਊਟੀ ਪੂਰੀ ਕਰਨ ਆਉਂਦੇ ਨੇ। ਨਿਮਰਤ ਕਹਿੰਦੀ, ਨਹੀਂ ਆਂਟੀ ਜੀ, ਪਿਆਰ ਤੇ ਸੇਵਾ ਭਾਵਨਾ ਸਭ ਵਿੱਚ ਹੁੰਦੇ ਨੇ। ਇੱਥੇ ਆਉਣ ਤੋਂ ਪਹਿਲਾਂ ਸਾਨੂੰ ਇਹੀ ਸਿਖਾਇਆ ਜਾਂਦਾ। ਆਂਟੀ ਜੀ, ਤੁਸੀਂ ਪੰਜਾਬ ਤੋਂ ਕਿਹੜੇ ਜ਼ਿਲ੍ਹੇ ਦੇ ਰਹਿਣ ਵਾਲੇ ਹੋ? ਆਪਣੇ ਬਾਰੇ ਵੀ ਕੁਝ ਦੱਸੋ। ਹਰਦੀਪ ਕਹਿੰਦੀ, ਸਾਨੂੰ ਫਰੀਦਕੋਟ ਜ਼ਿਲ੍ਹਾ ਪੈਂਦਾ ਅਤੇ ਅਸੀਂ ਦੋ ਭੈਣਾਂ ਇੱਕ ਭਰਾ ਸੀ। ਅਸੀਂ ਸਾਰੇ ਪ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ। ਮਾਂ ਬਾਪ ਦੇ ਹੁੰਦਿਆਂ ਕੋਈ ਦੁੱਖ ਥੋੜ੍ਹਾ ਨੇੜੇ ਆਉਂਦਾ ਹੁੰਦਾ। ਹਰਦੀਪ ਆਪਣੇ ਬਾਰੇ ਅੱਗੇ ਦੱਸਦੀ ਹੋਈ ਕਹਿੰਦੀ ਹੈ, ਨਿਮਰਤ, ਮੈਂ ਬਾਰ੍ਹਵੀਂ ਕਲਾਸ ਵਿੱਚ ਮੈਡੀਕਲ ਦੀ ਪੜ੍ਹਾਈ ਕਰਦੀ ਸੀ ਤਾਂ ਕਿ ਮੈਂ ਅੱਗੇ ਡਾਕਟਰੀ ਦੀ ਪੜ੍ਹਾਈ ਕਰ ਸਕਾਂ। ਮੇਰੀ ਵੱਡੀ ਭੈਣ ਦਸਵੀਂ ਤੋਂ ਬਾਅਦ ਕਾਲਜ ਪੜ੍ਹਨ ਨਾ ਲੱਗੀ। ਉਹਨੂੰ ਸ਼ੌਂਕ ਨਹੀਂ ਸੀ, ਨਾ ਹੀ ਉਦੋਂ ਤੱਕ ਪਿੰਡ ਵਾਲੇ ਸਕੂਲਾਂ ਵਿੱਚ ਪਲੱਸ ਟੂ ਤੱਕ ਕਲਾਸਾਂ ਆਈਆਂ। ਮੇਰੇ ਪਾਪਾ ਜੀ ਨੂੰ ਵੀ ਇਹ ਸੀ ਕਿ ਮੈਂ ਜਿੰਨਾ ਮਰਜ਼ੀ ਪੜ੍ਹਾ ਲਵਾਂ, ਬਾਰ੍ਹਵੀਂ ਤੋਂ ਬਾਅਦ ਮੈਂ ਡਾਕਟਰੀ ਲਾਈਨ 'ਚ ਜਾਣਾ ਬਾਰੇ ਸੋਚਿਆ ਅਤੇ ਫਰੀਦਕੋਟ ਜਾ ਕੇ ਇਸ ਲਈ ਮੈਂ ਪੇਪਰ ਵੀ ਦਿੱਤਾ। ਪੇਪਰ ਵਿੱਚੋਂ ਮੈਂ ਵਧੀਆ ਨੰਬਰ ਲੈ ਕੇ ਪਾਸ ਵੀ ਹੋ ਗਈ ਸੀ। ਉਹਨਾਂ ਦਿਨਾਂ ਵਿੱਚ ਹੀ ਹਰਜੀਤ ਭੈਣ ਦਾ ਮੰਗਣਾ ਹੋ ਗਿਆ ਅਤੇ ਛੇ ਮਹੀਨੇ ਬਾਅਦ ਦਾ ਵਿਆਹ ਵੀ ਰੱਖ ਦਿੱਤਾ।
ਮੈਂ ਪਾਪਾ ਜੀ ਨਾਲ ਦਾਖਲੇ ਬਾਰੇ ਗੱਲ ਕਰਨ ਬਾਰੇ ਸੋਚਿਆ। ਮੈਂ ਕਿਹਾ, ਪਾਪਾ ਜੀ, ਆਪਾਂ ਕਿਸੇ ਵਧੀਆ ਮੈਡੀਕਲ ਕਾਲਜ ਜਾਂ ਯੂਨੀਵਰਸਿਟੀ ਵਿੱਚ ਦਾਖਲਾ ਕਰਵਾ ਲਈਏ। ਪਾਪਾ ਜੀ ਕਹਿੰਦੇ, ਠੀਕ ਹੈ ਹਰਦੀਪ ਪੁੱਤ, ਕਰਵਾ ਦਿੰਦੇ ਹਾਂ, ਬਸ ਤੂੰ ਆਪਣੇ ਪੇਪਰ ਤਿਆਰ ਕਰ ਲੈ। ਮੈਂ ਆਪਣੀ ਸਾਰੀ ਤਿਆਰੀ ਕਰ ਲਈ। ਜਿੱਥੇ ਵੀ ਅਸੀਂ ਦਾਖਲਾ ਲੈਣ ਗਏ, ਹਰ ਜਗ੍ਹਾ ਲੱਖਾਂ ਰੁਪਏ ਦਾਖਲੇ ਲਈ ਡੋਨੇਸ਼ਨ ਦੇ ਰੂਪ ਵਿੱਚ ਮੰਗਿਆ ਗਿਆ। ਫੀਸਾਂ ਅਲੱਗ ਤੋਂ ਲੱਗਣੀਆਂ ਸੀ। ਉਹਨਾਂ ਸਮਿਆਂ ਵਿੱਚ ਇੰਨੇ ਪੈਸੇ ਇੱਕ ਕਿਸਾਨ ਪਰਿਵਾਰ ਕਿੱਥੋਂ ਖਰਚ ਕਰ ਸਕਦਾ ਸੀ? ਇੱਕ ਹਰਜੀਤ ਭੈਣ ਦਾ ਵਿਆਹ ਰੱਖਿਆ ਹੋਇਆ ਸੀ। ਫਿਰ ਸੋਚਿਆ ਨਰਸ ਦਾ ਕੋਰਸ ਹੀ ਕਰ ਲੈਂਦੀ ਹਾਂ ਤੇ ਮੈਂ ਦਸ਼ਮੇਸ਼ ਨਰਸਿੰਗ ਕਾਲਜ ਵਿੱਚ ਦਾਖਲਾ ਲੈ ਲਿਆ। ਇਹ ਕਾਲਜ ਸਾਡੇ ਪਿੰਡ ਤੋਂ ਕਾਫੀ ਦੂਰ ਸੀ। ਰੋਜ਼ ਆਉਣ ਜਾਣ ਕਾਰਨ ਥੋੜ੍ਹਾ ਔਖਾ ਸੀ। ਮੈਂ ਨਰਸਿੰਗ ਦੀ ਪੜ੍ਹਾਈ ਲਈ ਹੋਸਟਲ ਵਿੱਚ ਰਹਿਣ ਲੱਗ ਪਈ। ਮੈਂ ਹੋਸਟਲ ਵਿੱਚ ਰਹਿ ਕੇ ਪੜ੍ਹਾਈ ਕਰਾਂ, ਮੰਮੀ ਨਹੀਂ ਚਾਹੁੰਦੇ ਸੀ। ਗੋਰਾ ਮੇਰਾ ਬਹੁਤ ਪਿਆਰਾ ਤੇ ਮੈਨੂੰ ਬਹੁਤ ਪਿਆਰ ਕਰਦਾ ਸੀ। ਉਹ ਮੇਰੇ ਤੋਂ ਛੋਟਾ ਤੇ ਮੈਂ ਉਸ ਤੋਂ ਵੱਡੀ ਭੈਣ ਸੀ। ਉਹਦਾ ਮੇਰੇ ਬਗੈਰ ਦਿਲ ਨਹੀਂ ਸੀ ਲੱਗਿਆ। ਜਦੋਂ ਮੈਂ ਪਹਿਲੀ ਵਾਰ ਹੋਸਟਲ ਤੋਂ ਘਰ ਵਾਪਸ ਆ ਗਈ ਤਾਂ ਮੰਮੀ ਮੈਨੂੰ ਕਹਿੰਦੇ ਕਿ ਕਿਸੇ ਨੇੜੇ ਦੇ ਕਾਲਜ 'ਚ ਪੜ੍ਹਨ ਲੱਗ ਜਾ, ਫਿਰ ਨਰਸਿੰਗ ਦਾ ਕੋਰਸ ਛੱਡ ਦੇ ਤੇ ਕੋਈ ਹੋਰ ਪੜ੍ਹਾਈ ਕਰਨ ਨੂੰ ਕਹਿਣ ਲੱਗੇ। ਮੈਨੂੰ ਫਿਰ ਦੂਜੀ ਵਾਰ ਆਪਣਾ ਸੁਪਨਾ ਟੁੱਟਦਾ ਨਜ਼ਰ ਆਉਣ ਲੱਗਾ। ਪਾਪਾ ਜੀ ਦੇ ਸਮਝਾਉਣ ਦੇ ਬਾਵਜੂਦ ਵੀ ਮੰਮੀ ਨਹੀਂ ਮੰਨੇ। ਹਰਜੀਤ ਭੈਣ ਕਹਿੰਦੀ, ਮੰਮੀ ਕਿਉਂ ਤੁਸੀਂ ਹਰਦੀਪ ਨੂੰ ਪੜ੍ਹਾਈ ਛੱਡਣ ਲਈ ਕਹੀ ਜਾਂਦੇ ਹੋ? ਕਿੰਨੀ ਮਿਹਨਤ ਕਰਕੇ ਉਹ ਇੱਥੇ ਤੱਕ ਆਈ ਹੈ। ਹੁਣ ਇੱਕ ਸਮੈਸਟਰ ਦੀ ਫੀਸ ਭਰੀ ਹੋਈ ਹੈ। ਵਿਆਹ ਤਾਂ ਹਾਲੇ ਛੇ ਮਹੀਨੇ ਬਾਅਦ ਏ, ਆਪਣਾ ਸਾਰਿਆਂ ਦਾ ਜੀਅ ਲੱਗ ਜਾਣਾ, ਗੋਰੇ ਦਾ ਵੀ ਲੱਗ ਦਿਲ ਲੱਗ ਜਾਣਾ। ਮੰਮੀ ਭੈਣ ਦੀਆਂ ਗੱਲਾਂ ਸੁਣ ਚੁੱਪਚਾਪ ਅੰਦਰ ਚਲੀ ਗਈ। ਗੋਰਾ ਚਾਹੇ ਉਮਰ ਛੋਟਾ ਸੀ, ਪਰ ਉਹ ਸਮਝਦਾ ਸੀ। ਗੋਰਾ ਮੇਰੇ ਕੋਲ ਆ ਕੇ ਮਾਫੀ ਮੰਗਣ ਲੱਗ ਗਿਆ, ਭੈਣੇ, ਜਦੋਂ ਮੈਨੂੰ ਤੁਹਾਡੀ ਯਾਦ ਆਉਂਦੀ ਆ ਤਾਂ ਮੈਂ ਰੋਣ ਲੱਗ ਜਾਂਦਾ, ਪਰ ਭੈਣੇ ਮੈਂ ਹੁਣ ਨਹੀਂ ਕਦੇ ਵੀ ਰੋਂਦਾ। ਮੈਂ ਗੋਰੇ ਨੂੰ ਜੱਫੀ ਵਿੱਚ ਲੈ ਕੇ ਸਮਝਾਉਣ ਲੱਗੀ ਕਿ ਮਿੱਠੇ, ਤੇਰੀ ਕੋਈ ਗਲਤੀ ਨਹੀਂ ਜੋ ਤੂੰ ਮਾਫੀ ਮੰਗੇ। ਆਪਣੇ ਤਿੰਨਾਂ ਵਿੱਚ ਪਿਆਰ ਹੀ ਬਹੁਤ ਆ। ਮੇਰਾ ਕਿਹੜਾ ਜੀਅ ਲੱਗਿਆ ਤੁਹਾਡੇ ਬਗੈਰ, ਪਰ ਪੜ੍ਹਨਾ ਵੀ ਜ਼ਰੂਰੀ ਹੈ। ਜੇ ਜ਼ਿੰਦਗੀ ਵਿੱਚ ਕੁਝ ਬਣਨਾ ਤਾਂ ਜੀਅ ਤਾਂ ਲਾਉਣਾ ਹੀ ਪੈਣਾ। ਸਾਡੀਆਂ ਗੱਲਾਂ ਸੁਣ ਕੇ ਤੇ ਪਾਪਾ ਜੀ ਦੇ ਬਾਰ-ਬਾਰ ਸਮਝਾਉਣ 'ਤੇ ਮੰਮੀ ਮੈਨੂੰ ਹੋਸਟਲ ਭੇਜਣ ਲਈ ਮੰਨ ਗਏ। ਦੋ ਦਿਨ ਪਿੰਡ ਰਹਿਣ ਤੋਂ ਬਾਅਦ ਪਾਪਾ ਮੈਨੂੰ ਹੋਸਟਲ ਛੱਡ ਆਏ।
ਮੈਂ ਹੁਣ ਆਪਣਾ ਸਾਰਾ ਧਿਆਨ ਪੜ੍ਹਾਈ ਵੱਲ ਦੇਣ ਲੱਗੀ। ਸਮਾਂ ਖੰਭ ਲਾ ਕੇ ਉੱਡਣ ਲੱਗਿਆ। ਪਾਪਾ ਮੈਨੂੰ ਮਹੀਨੇ ਵੀਹ ਦਿਨਾਂ ਬਾਅਦ ਇੱਕ ਦੋ ਦਿਨ ਲਈ ਪਿੰਡ ਲੈ ਜਾਂਦੇ। ਬਸ ਮੇਰੀ ਇੱਕੋ ਗੱਲ ਬੁਰੀ ਸੀ ਕਿ ਮੈਂ ਨਾ ਕਦੇ ਪਹਿਲਾਂ ਕਾਲਜ ਜਾਣ ਵੇਲੇ, ਨਾ ਹੁਣ ਨਰਸਿੰਗ ਵੇਲੇ ਵੀ ਇਕੱਲੀ ਕਦੇ ਸਫ਼ਰ ਨਹੀਂ ਕੀਤਾ ਸੀ। ਪਾਪਾ ਜੀ ਹੀ ਲੈ ਕੇ ਆਉਂਦੇ ਤੇ ਪਾਪਾ ਜੀ ਹੀ ਛੱਡ ਕੇ ਆਉਂਦੇ। ਪਾਪਾ ਨੇ ਮੈਨੂੰ ਬਹੁਤ ਸਮਝਾਉਣਾ ਕਿ ਤੂੰ ਪੜ੍ਹ ਲਿਖ ਕੇ ਨੌਕਰੀ ਕਰਨੀ ਆ ਤਾਂ ਪੁੱਤ ਕਿਤੇ ਬੱਸ 'ਤੇ ਵੀ ਜਾਇਆ ਕਰ, ਪਰ ਮੈਂ ਕਦੇ ਨਾ ਸੁਣਦੀ। ਬਸ ਪਾਪਾ ਜੀ ਸਿਰ 'ਤੇ ਕਦੇ ਕੋਈ ਫਿਕਰ ਨਾ ਕੀਤਾ। ਮੈਂ ਜਦੋਂ ਦਸੰਬਰ 'ਚ ਆਈ ਤਾਂ ਭੈਣ ਤੇ ਮੰਮੀ ਨੇ ਵਿਆਹ ਦੀ ਤਕਰੀਬਨ ਸਾਰੀ ਖਰੀਦਦਾਰੀ ਕਰ ਲਈ। ਮੈਂ ਵੀ ਆਪਣੀ ਪਸੰਦ ਦੇ ਸੂਟ ਲੈ ਲਏ। ਫਿਰ ਮੈਂ ਵਾਪਸ ਕਾਲਜ ਚਲੀ ਗਈ। ਅਗਲੇ ਮਹੀਨੇ ਮੇਰੇ ਪੇਪਰ ਸ਼ੁਰੂ ਹੋਣੇ ਸੀ। ਫਰਵਰੀ ਦੇ ਅਖੀਰ ਦਾ ਵਿਆਹ ਸੀ ਤੇ ਉਦੋਂ ਤੱਕ ਮੇਰੇ ਪੇਪਰ ਖਤਮ ਹੋ ਜਾਣੇ ਸੀ। ਪੇਪਰਾਂ ਤੋਂ ਬਾਅਦ ਮੈਂ ਵਿਆਹ ਤੋਂ ਦੋ ਦਿਨ ਪਹਿਲਾਂ ਹੀ ਘਰ ਆਈ। ਘਰ ਵਿੱਚ ਵਿਆਹ ਦੀ ਪੂਰੀ ਚਹਿਲ ਪਹਿਲ ਸੀ। ਚਾਚਿਆਂ ਤਾਇਆਂ ਦੇ ਪਰਿਵਾਰਾਂ ਨੇ ਵਿਆਹ ਦੇ ਸਾਰੇ ਕੰਮਕਾਜ ਸੰਭਾਲੇ ਹੋਏ ਸੀ। ਅੱਜ ਭੈਣ ਦੇ ਮਹਿੰਦੀ ਲੱਗਣੀ ਸੀ। ਮੈਨੂੰ ਤਾਂ ਚਾਅ ਹੀ ਬਹੁਤ ਸੀ ਭੈਣ ਦੇ ਵਿਆਹ ਦਾ। ਮੈਂ ਵੀ ਭੈਣ ਦੇ ਨਾਲ ਬੈਠ ਕੇ ਮਹਿੰਦੀ ਲਵਾ ਲਈ। ਮੰਮੀ ਤੇ ਭਾਬੀ, ਜੋ ਕਿ ਤਾਏ ਦੀ ਨੂੰਹਾਂ, ਹੁਣੀ ਮੈਨੂੰ ਮਜ਼ਾਕ ਕਰਦੀਆਂ ਨੇ ਕਿ ਤੇਰਾ ਵਿਆਹ ਵੀ ਨਾਲ ਹੀ ਹੋ ਜਾਣਾ। ਵਿਆਹ ਬਾਰੇ ਤਾਂ ਮੈਂ ਕਦੇ ਸੋਚਿਆ ਹੀ ਨਹੀਂ ਸੀ। ਬਸ ਮੈਨੂੰ ਤਾਂ ਇੱਕੋ ਹੀ ਜਨੂੰਨ ਪੜ੍ਹਨ ਦਾ ਸੀ। ਮੈਂ ਉੱਠ ਕੇ ਮਹਿੰਦੀ ਧੋਣ ਚਲੀ ਗਈ ਕਿ ਅੱਗੋਂ ਪਾਪਾ ਨੇ ਰੋਕ ਲਿਆ। ਪਾਪਾ ਜੀ ਕਹਿੰਦੇ, ਪੁੱਤ ਐਵੇਂ ਥੋੜ੍ਹਾ ਵਿਆਹ ਹੁੰਦੇ ਨੇ, ਹਾਲੇ ਨਹੀਂ ਕਰਦੇ ਤੇਰਾ ਵਿਆਹ। ਜਾ ਮੇਰਾ ਪੁੱਤ ਲਗਵਾ ਲੈ ਮਹਿੰਦੀ, ਕਰ ਲੈ ਆਪਣੇ ਚਾਅ ਪੂਰੇ। ਮੈਂ ਇੱਕ ਵਾਰ ਤਾਂ ਖੁਸ਼ ਹੋ ਗਈ, ਪਰ ਮਨ ਵਿੱਚ ਡਰ ਬੈਠ ਗਿਆ ਕਿ ਭੈਣ ਤੋਂ ਬਾਅਦ ਕਿਤੇ ਮੇਰਾ ਵੀ ਛੇਤੀ ਹੀ ਵਿਆਹ ਨਾ ਕਰ ਦੇਣ। ਅਗਲੇ ਦਿਨ ਜਾਗੋ ਦਾ ਸੀ। ਮਾਮੇ ਹੁਣੀ ਬਹੁਤ ਧੂਮ-ਧਾਮ ਨਾਲ ਨਾਨਕ ਛੱਕ ਲੈ ਕੇ ਆਏ। ਰਾਤ ਨੂੰ ਨਾਨਕਿਆਂ ਦਾਦਕਿਆਂ ਨੇ ਜਾਗੋ ਵਿੱਚ ਖੂਬ ਰੰਗ ਬੰਨ੍ਹਿਆ। ਭਲੇ ਵੇਲਿਆਂ ਦੀਆਂ ਗੱਲਾਂ ਨੇ, ਵਿਆਹ ਵਿੱਚ ਕੋਈ ਇੱਕ ਦੂਜੇ ਨੂੰ ਕਿੰਨਾ ਮਖੌਲ ਕਰ ਲੈਂਦਾ ਸੀ। ਹਰ ਕੋਈ ਖਿੜੇ ਮੱਥੇ ਪ੍ਰਵਾਨ ਕਰਦਾ ਸੀ। ਵਿਆਹ ਵਾਲਾ ਦਿਨ ਵੀ ਆ ਗਿਆ। ਸਵੇਰੇ ਨਹਾਈ ਧੋਈ ਤੋਂ ਬਾਅਦ ਭਾਬੀ, ਜੋ ਕਿ ਤਾਏ ਦੀਆਂ ਨੂੰਹਾਂ, ਨੇ ਭੈਣ ਨੂੰ ਬਹੁਤ ਸੋਹਣਾ ਤਿਆਰ ਕੀਤਾ। ਭੈਣ ਲਾਲ ਰੰਗ ਦੇ ਸੂਟ ਵਿੱਚ ਪਰੀਆਂ ਵਰਗੀ ਲੱਗਦੀ ਸੀ। ਬਰਾਤ ਆਈ ਤਾਂ ਰਿਬਨ ਕਟਾਈ ਦੀ ਰਸਮ ਤੋਂ ਮਗਰੋਂ ਬਰਾਤ ਨੇ ਚਾਹ ਪੀਤੀ। ਘਰ ਵਿੱਚ ਹੀ ਟੈਂਟ ਲਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਸੀ। ਬਾਰਾਂ ਵਜੇ ਤੋਂ ਪਹਿਲਾਂ ਹੀ ਆਨੰਦ ਕਾਰਜ ਦੀ ਰਸਮ ਸੰਪੂਰਨ ਹੋ ਗਈ।
ਨਿਮਰਤ ਨੂੰ ਕਹਾਣੀ ਸੁਣਦੇ ਹੋਏ ਟਾਈਮ ਦਾ ਪਤਾ ਹੀ ਨਾ ਲੱਗਿਆ। ਹਰਦੀਪ ਨੇ ਨਿਮਰਤ ਨੂੰ ਹਲੂਣਿਆ ਤੇ ਕਿਹਾ, ਧੀਏ, ਗੱਲਾਂ ਕਰਦੇ ਆਪਾਂ ਨੂੰ ਟਾਈਮ ਦਾ ਪਤਾ ਹੀ ਨਾ ਲੱਗਿਆ, ਕਦੋਂ ਅੱਠ ਵੱਜ ਗਏ, ਤੈਂ ਘਰ ਨੂੰ ਜਾਣਾ ਹੋਊ। ਨਿਮਰਤ ਕਹਿੰਦੀ, ਅੱਜ ਤਾਂ ਆਂਟੀ ਜੀ ਮੇਰਾ ਘਰ ਜਾਣ ਨੂੰ ਮਨ ਹੀ ਨਹੀਂ ਕਰਦਾ, ਦਿਲ ਕਰਦਾ ਤੁਹਾਡੀ ਸਾਰੀ ਕਹਾਣੀ ਅੱਜ ਹੀ ਸੁਣ ਲਵਾਂ, ਪਰ ਘਰ ਤਾਂ ਜਾਣਾ ਪੈਣਾ, ਮੰਮੀ ਉਡੀਕਦੇ ਹੋਣਗੇ। ਹਰਦੀਪ ਕਹਿੰਦੀ, ਲੈ ਦੱਸ ਧੀਏ, ਤੂੰ ਕਹਾਣੀ ਤੇ ਫਿਰ ਵੀ ਸੁਣ ਲਵੀਂ, ਘਰ ਜਾ ਕੇ ਆਰਾਮ ਕਰ, ਆਪਾਂ ਕੱਲ੍ਹ ਮਿਲਦੇ ਆਂ। ਨਿਮਰਤ ਬਾਏ ਕਹਿ ਕੇ ਚਲੀ ਗਈ। ਹਰਦੀਪ ਆਪਣੇ ਬੈੱਡ 'ਤੇ ਲੇਟ ਆਰਾਮ ਕਰਨ ਲੱਗੀ, ਪਰ ਉਹਦਾ ਮਨ ਬੇਚੈਨ ਸੀ। ਨੌ ਵਜੇ ਤੱਕ ਡਿਨਰ ਦਾ ਟਾਈਮ ਹੋ ਗਿਆ। ਹੋਮ ਕੇਅਰ ਸੈਂਟਰ ਦੇ ਰਾਤ ਦੀ ਡਿਊਟੀ ਵਾਲੀ ਕੁੜੀ ਹਰਦੀਪ ਨੂੰ ਡਾਈਨਿੰਗ ਟੇਬਲ 'ਤੇ ਲੈ ਗਈ, ਪਰ ਅੱਜ ਤਾਂ ਉਹ ਤਾਂ ਰੋਟੀ ਖਾਣ ਨੂੰ ਵੀ ਦਿਲ ਨਹੀਂ ਸੀ ਕਰਦਾ। ਥੋੜ੍ਹਾ ਬਹੁਤਾ ਕੁਝ ਖਾਣ ਤੋਂ ਬਾਅਦ ਉਹ ਨਰਸ ਕੁੜੀ ਫਿਰ ਉਹਦੇ ਬੈੱਡ 'ਤੇ ਛੱਡ ਆਈ। ਹਰਦੀਪ ਥੋੜ੍ਹਾ ਸਮਾਂ ਬੈਠਣ ਤੋਂ ਬਾਅਦ ਬੈੱਡ ਦੀ ਢੂਹ 'ਤੇ ਰੱਖੀ ਆਪਣੀ ਡਾਇਰੀ ਚੁੱਕ ਕੇ ਪੜ੍ਹਨ ਲੱਗੀ। ਹਰਦੀਪ ਨੂੰ ਕਾਲਜ ਟਾਈਮ ਤੋਂ ਹੀ ਡਾਇਰੀ ਲਿਖਣ ਦਾ ਸ਼ੌਂਕ ਸੀ। ਕੁਝ ਨਾ ਕੁਝ ਉਹ ਡਾਇਰੀ 'ਤੇ ਲਿਖਦੀ ਰਹਿੰਦੀ ਸੀ। ਅੱਜ ਉਹ ਸ਼ੁਰੂ ਤੋਂ ਆਪਣਾ ਲਿਖਿਆ ਪੜ੍ਹਨ ਲੱਗ ਗਈ। ਕਿੰਨਾ ਹੀ ਟਾਈਮ ਉਹ ਬੈਠੀ ਪੜ੍ਹੀ ਗਈ। ਨੀਂਦ ਤਾਂ ਅੱਜ ਹਰਦੀਪ ਤੋਂ ਕੋਹਾਂ ਦੂਰ ਚਲੀ ਗਈ ਸੀ। ਹਰਦੀਪ ਨੇ ਡਾਇਰੀ ਰੱਖ ਸੌਣ ਦੀ ਕੋਸ਼ਿਸ਼ ਕੀਤੀ, ਪਰ ਉਹ ਅੱਜ ਬਹੁਤ ਬੇਚੈਨ ਸੀ। ਪੰਜ ਮਿੰਟ ਬਾਅਦ ਹੀ ਹਰਦੀਪ ਨੇ ਫੇਰ ਡਾਇਰੀ ਚੁੱਕ ਲਈ। ਪਤਾ ਨਹੀਂ ਉਹਦੇ ਕੀ ਕੀ ਮਨ ਵਿੱਚ ਆਇਆ ਕਿ ਉਹ ਨਿਮਰਤ ਨੂੰ ਸੰਬੋਧਨ ਕਰਕੇ ਲਿਖਣ ਲੱਗੀ। ਨਿਮਰਤ, ਅੱਜ ਮੇਰਾ ਵੀ ਦਿਲ ਨਹੀਂ ਸੀ ਕਰਦਾ ਤੂੰ ਮੈਨੂੰ ਛੱਡ ਕੇ ਨਾ ਜਾਵੇਂ। ਮੇਰਾ ਮਨ ਕਰਦਾ ਸੀ ਤੈਨੂੰ ਅੱਜ ਹੀ ਸਾਰੀ ਸਟੋਰੀ ਸੁਣਾ ਦੇਵਾਂ। ਜਦੋਂ ਦੀ ਤੂੰ ਗਈ ਆਂ, ਮੇਰਾ ਦਿਲ ਬਹੁਤ ਬੇਚੈਨ ਆ, ਪਰ ਤੈਨੂੰ ਰੋਕ ਵੀ ਨਹੀਂ ਸਕਦੀ ਸੀ, ਤੇਰਾ ਵੀ ਪਰਿਵਾਰ ਆ, ਤੇਰੀ ਮੰਮੀ ਤੈਨੂੰ ਉਡੀਕਦੀ ਹੋਊਗੀ। ਚੱਲ ਕੋਈ ਨਹੀਂ, ਅੱਗੇ ਮੈਂ ਲਿਖ ਮਨ ਹੌਲਾ ਕਰ ਲੈਂਦੀ ਹਾਂ। ਕਿੱਥੇ ਸੀ ਆਪਾਂ? ਹਾਂ, ਹਰਜੀਤ ਭੈਣ ਦਾ ਵਿਆਹ ਬਹੁਤ ਧੂਮ-ਧਾਮ ਨਾਲ ਹੋ ਗਿਆ। ਸ਼ਾਮ ਨੂੰ ਸਾਰੇ ਪਰਿਵਾਰ ਨੇ ਭੈਣ ਨੂੰ ਬਹੁਤ ਉਦਾਸ ਮਾਹੌਲ ਵਿੱਚ ਵਿਦਾ ਕੀਤਾ। ਮੈਂ ਤੇ ਗੋਰਾ ਬਹੁਤ ਰੋਏ। ਮੰਮੀ ਸਾਨੂੰ ਸਮਝਾਉਣ ਲੱਗੇ ਹੋਏ, ਪਰ ਖੁਦ ਵੀ ਰੋਣ ਲੱਗੇ ਹੋਏ ਸੀ। ਪਾਪਾ ਜੀ ਵੀ ਬਹੁਤ ਉਦਾਸ ਸੀ। ਭੈਣ ਨੇ ਦੂਜੇ ਦਿਨ ਫੇਰਾ ਪਾਉਣ ਆਉਣਾ ਸੀ। ਦੂਜੇ ਦਿਨ ਸਵੇਰੇ ਉੱਠਦੇ ਹੀ ਮੇਰੇ ਉਸ ਧਰਤੀ ਪੈਰ ਨਹੀਂ ਸੀ ਲੱਗਦੇ। ਮੈਂ ਸਾਰੇ ਕੰਮ ਭੱਜੀ ਭੱਜੀ ਕਰਦੀ ਫਿਰਦੀ ਸੀ। ਇੱਕ ਦਿਨ ਤਾਂ ਹਾਲੇ ਹੋਇਆ ਸੀ ਭੈਣ ਗਈ ਨੂੰ, ਪਰ ਫਿਰ ਵੀ ਮਿਲਣ ਦੀ ਤਾਂਘ ਇੰਨੀ ਸੀ ਕਿ ਜਿਵੇਂ ਮਿਲਿਆਂ ਨੂੰ ਸਦੀਆਂ ਹੋ ਗਈਆਂ ਸੀ।
ਗਿਆਰਾਂ ਵੱਜਦੇ ਨੂੰ ਭੈਣ ਹੁਣੀ ਆ ਗਏ, ਨਾਲ ਉਹਨਾਂ ਦੇ ਨੇੜੇ ਦੇ ਰਿਸ਼ਤੇਦਾਰ ਵੀ ਆਏ। ਮੈਂ ਤੇ ਗੋਰਾ ਅਸੀਂ ਸਭ ਤੋਂ ਪਹਿਲਾਂ ਭੈਣ ਨੂੰ ਭੱਜ ਕੇ ਮਿਲੇ। ਭੈਣ ਵੀ ਸਾਨੂੰ ਜਾਣੀ ਮਸਾਂ ਮਿਲੀ। ਭਾ ਮੈਂ ਤੇ ਭਾਬੀ ਅਸੀਂ ਸਾਰਿਆਂ ਨੂੰ ਚਾਹ ਵਰਤਾਉਣ ਲੱਗ ਗਈਆਂ। ਭੈਣ ਮੰਮੀ ਨਾਲ ਗੱਲਬਾਤ ਕਰਨ ਲੱਗ ਗਈ। ਮੰਮੀ ਤੇ ਭੈਣ ਦੋਵੇਂ ਪਾਪਾ ਜੀ ਨਾਲ ਵੀ ਕੋਈ ਗੱਲ ਕਰਕੇ ਆਈਆਂ। ਮੈਨੂੰ ਐਵੇਂ ਲੱਗਿਆ ਕਿ ਸ਼ਾਇਦ ਕੋਈ ਮੇਰੀ ਗੱਲ ਕਰਦੇ ਆ। ਫਿਰ ਅਸੀਂ ਰੋਟੀ ਤਿਆਰ ਕਰਨ ਲੱਗ ਗਏ। ਜਦੋਂ ਭੈਣ ਸਾਡੇ ਕਮਰੇ ਵਿੱਚ ਆ ਗਈ, ਮੈਂ ਫਿਰ ਭੱਜ ਕੇ ਭੈਣ ਨੂੰ ਜੱਫੀ ਪਾ ਲਈ। ਮੈਂ ਕਿਹਾ, ਭੈਣੇ, ਤੇਰੇ ਬਗੈਰ ਪੂਰਾ ਦਿਲ ਨਹੀਂ ਲੱਗਿਆ। ਮੈਨੂੰ ਤੇ ਗੋਰੇ ਨੂੰ ਸੱਚੀ ਮਸਾਂ ਹੀ ਦਿਨ ਚੜ੍ਹਿਆ। ਅਸੀਂ ਦੋਵੇਂ ਰਾਤ ਕਿੰਨਾ ਟਾਈਮ ਤੇਰੀਆਂ ਗੱਲਾਂ ਕਰੀ ਗਏ। ਹਰਜੀਤ ਭੈਣ ਕਹਿੰਦੀ, ਤਾਂ ਹੀ ਤਾਂ ਮੈਂ ਤੁਹਾਨੂੰ ਅੱਜ ਹੀ ਮਿਲਣ ਆ ਗਈ। ਮੈਂ ਕਿਹਾ, ਭੈਣ, ਹੁਣ ਤੁਸੀਂ ਕਿਸ ਦਿਨ ਆਉਣਾ? ਫਿਰ ਮੈਂ ਵੀ ਹੋਸਟਲ ਚਲੀ ਜਾਣਾ। ਪਾਪਾ ਜੀ ਕਹਿੰਦੇ ਨੇ ਕਿ ਤੂੰ ਉਸੇ ਹੀ ਕਾਲਜ ਵਿੱਚ ਆਪਣੀ ਨਰਸਿੰਗ ਦੀ ਪੜ੍ਹਾਈ ਪੂਰੀ ਕਰ ਲੈ। ਹਰਜੀਤ ਭੈਣ ਕਹਿੰਦੀ, ਹਰਦੀਪ, ਆਉਣ ਦਾ ਤਾਂ ਮੈਨੂੰ ਪਤਾ ਨਹੀਂ ਕਦੋਂ ਆਉਣਾ, ਪਰ ਮੈਂ ਤੈਨੂੰ ਆਪਣੇ ਕੋਲ ਹੀ ਲੈ ਜਾਣਾ। ਮੈਂ ਕਿਹਾ, ਲੈ ਭੈਣੇ, ਮੈਂ ਕਿਵੇਂ ਤੇਰੇ ਕੋਲ ਚਲੀ ਜਾਊਂ? ਮੈਂ ਨਹੀਂ ਕਾਲਜ ਤੋਂ ਛੁੱਟੀਆਂ ਕਰਨੀਆਂ। ਹਰਜੀਤ ਭੈਣ ਕਹਿੰਦੀ, ਲੈ ਕਮਲੀ ਨਾ ਹੋਵੀਂ, ਮੈਂ ਤਾਂ ਤੇਰੇ ਰਿਸ਼ਤੇ ਦੀ ਗੱਲ ਕਰਦੀ ਹਾਂ। ਮੈਂ ਭੈਣ ਦੀ ਗੱਲ ਦਾ ਜਵਾਬ ਦਿੱਤੇ ਬਗੈਰ ਬਾਹਰ ਆ ਗਈ ਤੇ ਭਾਬੀ ਨਾਲ ਆ ਕੇ ਰਸੋਈ ਦਾ ਕੰਮ ਕਰਵਾਉਣ ਲੱਗੀ। ਪਰ ਮੇਰਾ ਮਨ ਉਦਾਸ ਹੋ ਗਿਆ। ਮੰਮੀ ਪਾਪਾ ਸਭ ਨਾਲ ਸਲਾਹ ਕਰਨ ਲੱਗੇ ਹੋਏ ਸੀ। ਮੈਨੂੰ ਫਿਰ ਆਪਣੀ ਪੜ੍ਹਾਈ ਦੀ ਫਿਕਰ ਹੋਣ ਲੱਗ ਪਈ। ਭਾਬੀ ਮੈਨੂੰ ਨਾਲ ਲੈ ਕੇ ਭੈਣ ਨਾਲ ਆਈਆਂ ਸਾਰਿਆਂ ਰਿਸ਼ਤੇਦਾਰ ਔਰਤਾਂ ਨੂੰ ਰੋਟੀ ਖਵਾਉਣ ਲੱਗ ਗਈ ਤੇ ਬੰਦਿਆਂ ਨੂੰ ਵੀ ਵੀਰ ਜੀ ਹੁਣੀ ਰੋਟੀ ਵਰਤਾਉਣ ਲੱਗ ਗਏ। ਰੋਟੀ ਤੋਂ ਬਾਅਦ ਮੰਮੀ ਨੇ ਦੱਸਿਆ, ਹਰਜੀਤ ਭੈਣ ਦੀ ਮਾਸੀ ਤੇ ਸੱਸ ਨੇ ਆਪਣੇ ਮੁੰਡੇ ਲਈ ਤੇਰਾ ਰਿਸ਼ਤਾ ਮੰਗਿਆ। ਮੈਂ ਕਿਹਾ, ਮੰਮੀ, ਐਨੀ ਛੇਤੀ ਕਿਉਂ ਮੇਰੇ ਵਿਆਹ ਬਾਰੇ ਸੋਚੀ ਜਾਂਦੇ ਹੋ? ਪਾਪਾ ਜੀ ਕਹਿੰਦੇ, ਪੁੱਤ, ਹਾਲੇ ਤਾਂ ਰੋਕਾ ਹੀ ਕਰਨਾ, ਆਪਾਂ ਦੋ ਤਿੰਨ ਸਾਲ ਵਿਆਹ ਨਹੀਂ ਕਰਦੇ, ਮੈਨੂੰ ਪਤਾ ਹਾਲੇ ਤੇਰਾ ਕੋਰਸ ਰਹਿੰਦਾ। ਮੈਂ ਬਿਨਾਂ ਕੁਝ ਬੋਲੇ ਹੀ ਬਾਹਰ ਆ ਗਈ, ਕਿਉਂਕਿ ਮੈਂ ਨਾ ਕਰ ਨਹੀਂ ਸਕਦੀ ਸੀ। ਇੰਨੀ ਹਿੰਮਤ ਨਹੀਂ ਸੀ ਕਿ ਮਾਪਿਆਂ ਦੀ ਕੋਈ ਗੱਲ ਮੋੜੀ ਜਾਵੇ। ਹਰਜੀਤ ਭੈਣ ਬਹੁਤ ਖੁਸ਼ ਸੀ ਕਿ ਅਸੀਂ ਦੋਵੇਂ ਭੈਣਾਂ ਇੱਕੋ ਘਰ ਵਿਆਹ ਕੇ ਜਾਵਾਂਗੇ। ਭੈਣ ਦੀ ਸੱਸ ਅਤੇ ਮਾਸੀ ਸੱਸ ਵੀ ਦੋਵੇਂ ਸਕੇ ਭਰਾਵਾਂ ਨੂੰ ਵਿਆਹੀਆਂ ਹੋਈਆਂ ਸੀ। ਭੈਣ ਮੈਨੂੰ ਅੰਦਰ ਲੈ ਗਈ। ਉੱਥੇ ਹੀ ਸ਼ਗਨ ਦੇ ਕੇ ਰਿਸ਼ਤਾ ਪੱਕਾ ਕਰ ਦਿੱਤਾ ਗਿਆ। ਸਾਰੇ ਜਾਣੇ ਇੱਕ ਦੂਜੇ ਨੂੰ ਵਧਾਈਆਂ ਦੇਣ ਲੱਗੇ। ਮੈਂ ਰਸੋਈ ਵਿੱਚ ਆ ਕੇ ਕੰਮ ਕਰਨ ਲੱਗ ਗਈ।
ਭੈਣ ਹੁਣੀ ਥੋੜ੍ਹੀ ਦੇਰ ਬਾਅਦ ਹੀ ਚਲੇ ਗਏ। ਮੈਂ ਭੈਣ ਨੂੰ ਮਿਲ ਕੇ ਆਈ, ਪਰ ਮਨ 'ਚ ਇਹੀ ਗੱਲ ਆਈ ਜਾਂਦੀ ਸੀ ਕਿ ਭੈਣ ਤਾਂ ਇਸ ਰਿਸ਼ਤੇ ਨੂੰ ਹਾਲੇ ਰੋਕ ਸਕਦੀ ਸੀ। ਭੈਣ ਤਾਂ ਮੈਨੂੰ ਸਮਝਦੀ ਹੈ ਕਿ ਪੜ੍ਹਾਈ ਮੇਰੇ ਲਈ ਕਿੰਨੀ ਮਾਇਨੇ ਰੱਖਦੀ ਹੈ। ਮੈਂ ਆ ਕੇ ਫਿਰ ਰਸੋਈ ਸਮੇਟਣ ਲੱਗ ਗਈ। ਸਾਰੇ ਕੰਮ ਨਿਬੇੜ ਕੇ ਜਦੋਂ ਮੈਂ ਵਿਹਲੀ ਹੋਈ ਤਾਂ ਮੰਮੀ ਨੇ ਮੈਨੂੰ ਦੱਸਿਆ ਕਿ ਮੇਰੀ ਸੱਸ ਨਿਊਯਾਰਕ ਤੋਂ ਆਈ ਹੈ। ਉਹਦਾ ਮੁੰਡਾ ਮਨਿੰਦਰ, ਜਿਹਦੇ ਨਾਲ ਮੇਰਾ ਰਿਸ਼ਤਾ ਹੋਇਆ ਸੀ, ਉਹ ਵੀ ਉੱਥੇ ਹੀ ਰਹਿੰਦਾ ਸੀ। ਮੈਂ ਉਸ ਦਿਨ ਬਹੁਤ ਰੋਈ, ਪਾਪਾ ਜੀ, ਮੈਂ ਤੁਹਾਨੂੰ ਛੱਡ ਕੇ ਇੰਨੀ ਦੂਰ ਕਿਉਂ ਜਾਵਾਂ? ਤੁਸੀਂ ਮੇਰਾ ਵੀ ਭੈਣ ਵਾਂਗ ਇੱਥੇ ਹੀ ਰਿਸ਼ਤਾ ਕਰ ਦਿੰਦੇ। ਮੰਮੀ ਮੈਨੂੰ ਸਮਝਾਉਣ ਲੱਗੀ ਕਿ ਜੋੜੀਆਂ ਤਾਂ ਪਰਮਾਤਮਾ ਦੀ ਮਰਜ਼ੀ ਨਾਲ ਬਣਦੀਆਂ ਨੇ, ਇਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ? ਤੇਰੇ ਲੇਖ ਉੱਥੇ ਲਿਖੇ ਸੀ ਤਾਂ ਤੇਰਾ ਰਿਸ਼ਤਾ ਉੱਥੇ ਹੋ ਗਿਆ। ਉਸ ਟਾਈਮ ਤਾਂ ਮੈਨੂੰ ਕਿਸੇ ਦੀ ਕੋਈ ਗੱਲ ਸਮਝ ਨਹੀਂ ਆਉਂਦੀ ਸੀ। ਵਿਆਹ ਤੋਂ ਤਿੰਨ ਚਾਰ ਦਿਨ ਬਾਅਦ ਪਾਪਾ ਜੀ ਮੈਨੂੰ ਹੋਸਟਲ ਛੱਡ ਆਏ। ਅਗਲੇ ਸਮੈਸਟਰ ਦੀ ਪੜ੍ਹਾਈ ਸ਼ੁਰੂ ਹੋ ਗਈ। ਮੈਂ ਸਭ ਕੁਝ ਭੁੱਲ ਭੁਲਾ ਕੇ ਪੜ੍ਹਾਈ ਵੱਲ ਧਿਆਨ ਦੇਣ ਲੱਗੀ। ਮੈਨੂੰ ਪੰਦਰਾਂ ਵੀਹ ਦਿਨ ਬਾਅਦ ਪਾਪਾ ਜੀ ਆ ਕੇ ਘਰ ਲੈ ਗਏ। ਅਗਲੇ ਦਿਨ ਮੇਰੀ ਸੱਸ ਮਿਲਣ ਆਈ, ਕਿਉਂਕਿ ਉਹਨਾਂ ਅਮਰੀਕਾ ਵਾਪਸ ਮੁੜਨਾ ਸੀ। ਹਰਜੀਤ ਭੈਣ, ਰਵਿੰਦਰ ਪਾਜੀ ਵੀ ਨਾਲ ਹੀ ਆਏ ਸੀ। ਹਰਜੀਤ ਭੈਣ ਕਹਿੰਦੀ, ਦੇਖ ਹਰਦੀਪ, ਮੈਂ ਤਾਂ ਤੇਰਾ ਚੰਗਾ ਸੋਚ ਕੇ ਹੀ ਆ ਪਾਪਾ ਜੀ ਨਾਲ ਤੇਰੇ ਰਿਸ਼ਤੇ ਦੀ ਗੱਲ ਕੀਤੀ। ਫਿਰ ਮਾਸੀ ਜੀ ਨੇ ਖੁਦ ਮੈਂ ਤੈਨੂੰ ਪਸੰਦ ਕਰਕੇ ਰਿਸ਼ਤਾ ਮੰਗਿਆ। ਭੈਣ ਮੇਰੀਏ, ਮਨਿੰਦਰ ਬਹੁਤ ਸਾਊ ਆ, ਉਹ ਪਰਿਵਾਰ ਦੇ ਕਹਿਣੇ 'ਚ ਚੱਲਦਾ, ਪਰ ਤੂੰ ਤਾਂ ਮੇਰੇ ਨਾਲ ਨਾਰਾਜ਼ ਹੀ ਹੋ ਗਈ। ਹਰਦੀਪ ਕਹਿੰਦੀ, ਨਹੀਂ ਭੈਣੇ, ਮੈਂ ਨਾਰਾਜ਼ ਨਹੀਂ ਹੋਈ, ਇੱਕਦਮ ਹੀ ਸ਼ਗਨ ਕਰਤਾ। ਮੈਨੂੰ ਕੁਝ ਸਮਝ ਨਹੀਂ ਲੱਗਿਆ, ਮੈਂ ਤਾਂ ਬਸ ਚੁੱਪ ਸੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਧੰਨਵਾਦ ਜੀ।